ਟ੍ਰੇਡ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਸਭ ਤੋਂ ਮੇਨ ਮੁਸ਼ਕਲ ਜਿਹੜੀ ਸਾਡੀ ਇਸ ਵੇਲੇ ਮਾਈਨਿੰਗ ਨੂੰ ਲੈ ਕੇ, ਕਿਉਂਕਿ ਲਾਸਟ 9/8/2024 ਨੂੰ EC implement ਹੋਈ ਸੀ ਸਾਡੀ ਸੈਂਟਰ ਗਵਰਨਮੈਂਟ ਵੱਲੋਂ, ਬਟ ਉਹ ਸਟੇਟ ਸਾਰਿਆਂ ਲਈ ਹੋਈ ਸੀ। ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹਰਿਆਣਾ ਸਟੇਟ ਦੇ ਵਿੱਚ ਕੰਮ ਚੱਲ ਰਿਹਾ ਤੇ ਸਾਨੂੰ ਪੰਜਾਬ ਨੂੰ ਵੀ ਉਹਦੇ ਆਧਾਰ ਤੇ ਸਾਨੂੰ ਕੰਮ ਚਲਾਉਣ ਦੀ ਇਜਾਜ਼ਤ ਦੇਣੀ ਚਾਹੀਦੀ।
ਤੇ ਫਿਰ ਤੁਸੀਂ ਇਸ ਕੀ ਏਜੰਡਾ ਤੈਅ ਕੀਤਾ ਅੱਜ ਜਿਹੜਾ ਤੁਸੀਂ ਮੀਟਿੰਗ?
ਅਸੀਂ ਫਸਟ ਆਫ ਆਲ ਅੱਜ ਗਰਾਊਂਡ ਲੈਵਲ ਤੋਂ ਸਾਰੇ 23 ਦੇ 23 ਜ਼ਿਲ੍ਹਾ ਪ੍ਰਧਾਨ, ਸੈਕਟਰੀ ਸਾਹਿਬਾਨ ਤੇ ਸਾਡੇ ਨਾਲ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਤੇ ਸਾਡੀ ਪੰਜਾਬ ਦੀ ਸਾਰੀ ਟੀਮ ਇਕੱਠੇ ਹੋ ਕੇ ਹੀ ਫੈਸਲਾ ਕੀਤਾ ਕਿ ਅਸੀਂ ਇਹ ਲੈ ਕੇ ਗੁਜ਼ਾਰਿਸ਼ ਸਰਕਾਰ ਕੋਲ ਜਾਵਾਂਗੇ, ਕਿਉਂਕਿ ਭੱਠਾ ਟ੍ਰੇਡ ਜਿਹੜੀ ਹੈ ਆਲਰੇਡੀ ਪਹਿਲਾਂ ਹੀ ਬੜੀ ਮੁਸ਼ਕਲ ਦੇ ਦੌਰ ਚੋਂ ਲੰਘ ਰਹੀ ਹੈ। ਅੱਜ ਸਥਿਤੀ ਇਹ ਆ ਗਈ ਹੈ ਕਿ ਜੇ ਮਾਈਨਿੰਗ ਦੇ ਇਸ਼ੂ ਦੇ ਵਿੱਚ ਸਟੇਟ ਬੰਦ ਹੋ ਗਿਆ ਭੱਠਾ, ਤਾਂ ਫਿਰ ਕੰਮ ਕਿਵੇਂ ਚੱਲੇਗਾ?
ਸਰ, ਤੁਸੀਂ ਮੀਟਿੰਗ ਕਰ ਰਹੇ ਤੇ ਵਾਲੀਆ ਜੀ ਕਹਿ ਰਹੇ ਨੇ ਮੈਂ ਪੰਜਾਬ ਪ੍ਰਧਾਨ ਆ, ਉਹ ਤਾਂ ਇੱਥੇ ਉਪਸਥਿਤ ਨਹੀਂ।
ਦੇਖੋ, ਅੱਜ ਦਾ ਸਾਡਾ ਇਹ ਵਿਸ਼ਾ ਨਹੀਂ ਐਕਚੁਅਲੀ, ਕੋਈ ਇਹ ਕੋਈ ਨਿੱਜੀ ਕਿਸੇ ਦੀ ਜਾਇਦਾਦ ਨਹੀਂ ਹੈ। ਇਹ ਬੜਾ ਗਰਾਊਂਡ ਲੈਵਲ ਤੋਂ ਇੱਕ ਪ੍ਰੋਟੋਕਾਲ ਚੱਲਦਾ ਹੈ। ਸਾਡੇ ਤਹਿਸੀਲ ਲੈਵਲ ਤੇ ਪ੍ਰਧਾਨ ਬਣਾਉਂਦੇ ਆ, ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਬਣਦੇ ਆ, ਫਿਰ ਸਾਡੇ ਪੰਜਾਬ ਲੈਵਲ ਤੇ ਬਣਦੇ ਆ। ਮੈਂ ਸਮਝਦਾ ਵੀ ਸਾਡੇ ਕੋਲ ਇਸ ਵੇਲੇ 23 ਦੇ 23 ਜ਼ਿਲ੍ਹਾ ਪ੍ਰਧਾਨ ਹਾਜ਼ਰ ਹੈ, ਉਹਨਾਂ ਦੇ ਨਾਲ ਜਨਰਲ ਸੈਕਟਰੀ ਹਾਜ਼ਰ ਹੈ, ਨਾਲ ਸਾਡੇ ਅਹੁਦੇਦਾਰ ਸਾਹਿਬਾਨ ਹਾਜ਼ਰ ਨੇ, ਸਾਡੀ ਪੰਜਾਬ ਦੀ ਪੂਰੀ ਟੀਮ ਬੈਠੀ ਹੈ।
ਤੁਹਾਡੇ ਪੰਜਾਬ ਦੇ ਪ੍ਰਧਾਨ ਕੌਣ ਨੇ?
ਹਰਮੇਸ਼ ਮੋਹੀ ਜੀ, ਜੋ ਸਾਡੇ ਪੰਜਾਬ ਦੇ ਐਟ ਪ੍ਰੈਜ਼ੈਂਟ ਪ੍ਰਧਾਨ ਨੇ।
ਸਰ, ਉੱਥੇ ਬੋਰਡ ਲਗਾਇਆ ਸੀ ਕਿ ਮੋਹੀ ਬਚਾਓ, ਪੰਜਾਬ ਬਚਾਓ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਇਸ ਤਰ੍ਹਾਂ ਹੈ, ਇਹ ਕੁਝ ਉਹ ਲੋਕ ਨੇ, ਗੁੰਡਾ ਅਨਸਰ ਲੋਕ ਨੇ, ਜਿਨ੍ਹਾਂ ਦਾ ਇਸ ਤਰ੍ਹਾਂ ਦਾ ਹਮੇਸ਼ਾ ਹੀ ਵਿਊ ਰਹਿੰਦਾ, ਹਰੇਕ ਟ੍ਰੇਡ ਨੂੰ ਬਦਨਾਮ ਕਰਦੇ ਨੇ। ਇਹ ਤੁਹਾਡਾ ਲੋਕਾਂ ਦਾ ਪੱਖ ਆ ਕਿ ਤੁਸੀਂ ਅਸਲੀਅਤ ਨੂੰ ਪਛਾਣੋ ਔਰ ਉਹਨੂੰ ਪਛਾਣ ਕੇ ਤੁਸੀਂ ਆਪਣਾ ਪੱਖ ਰੱਖੋ।
ਸਰ, ਉਹ ਕਹਿ ਰਹੇ ਨੇ ਸਾਡੇ ਨਾਲ ਹੋਰ ਵੀ ਜਿਹੜੇ ਜ਼ਿਲ੍ਹੇ ਦੇ ਨੇ ਲੋਕ ਸੀਗੇ ਉੱਥੇ, ਉੱਥੇ ਐਮਐਲਏ ਸਾਹਿਬ ਆਏ ਨੇ, ਉੱਥੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਉਹਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਉਹਨਾਂ ਨੇ ਕਿਹਾ ਸਾਰੇ ਜ਼ਿਲ੍ਹਾ ਦੇ ਲੋਕਾਂ ਨੇ ਮੈਨੂੰ ਪ੍ਰਧਾਨ ਨਿਯੁਕਤ ਕੀਤਾ।
ਦੇਖੋ, ਇਸ ਤਰ੍ਹਾਂ ਹੈ, ਜਿਹੜੀ ਐਮਐਲਏ ਸਾਹਿਬ ਆ, ਸਾਡੇ 117 ਦੇ 117 ਐਮਐਲਏ ਜਿਹੜੇ ਸਾਡੇ ਬਣੇ ਹੋਏ ਨੇ, ਉਹ ਸਾਡੇ ਲਈ ਸਨਮਾਨ ਨੇ। ਉਹ ਹਰੇਕ ਘਰ ਜਾਂਦੇ ਨੇ, ਹਰੇਕ ਘਰ ਜਾ ਸਕਦੇ ਨੇ, ਅਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ। ਪਰ ਜੋ ਸਾਡਾ ਇੱਕ ਪ੍ਰੋਟੋਕਾਲ ਆ, ਇੱਕ ਪ੍ਰੋਟੋਕਾਲ ਇਹ ਆ ਕਿ ਅਸੀਂ ਇਲੈਕਸ਼ਨ ਦੇ ਥਰੂ ਅਸੀਂ ਪ੍ਰਧਾਨ ਤੇ ਪ੍ਰੈਜ਼ੀਡੈਂਟ ਬਣਦੇ ਹਾਂ।
ਜਾਣਾ ਵਾ।
ਅੱਜ ਸਾਡੀ ਇੱਕ ਕਮੇਟੀ ਬਣੀ ਆ, ਉਹ ਕਮੇਟੀ ਦੇ ਵਿੱਚ ਡਿਸੀਜਨ ਹੋਇਆ ਹੈ ਕਿ ਅਸੀਂ ਜਿਹੜੇ ਮਾਈਨਿੰਗ ਦੇ ਇਸ਼ੂ ਹੱਲ ਕਰਕੇ ਉਸ ਤੋਂ ਬਾਅਦ ਅਸੀਂ ਇਲੈਕਸ਼ਨ ਨੂੰ ਪ੍ਰੋਸੈਸ ਨੂੰ ਫੋਲੋ ਕਰਨਾ ਹੈ।
ਸਰ, ਉਹ ਤਾਂ ਕਹਿੰਦੇ ਭੱਠਾ ਨਹੀਂ ਹੈਗਾ ਜੀ ਇਹਨਾਂ ਦਾ, ਇਹਦਾ ਭੱਠੇ ਦੇ ਪਾਣੀ ਨਹੀਂ ਸਕਦੇ।
ਦੇਖੋ, ਟੈਕਨੀਕਲੀ ਗੱਲ ਜਿਹੜੀ ਹੈ ਨਾ ਜੀ, ਉਹ ਜੇ ਨਹੀਂ ਹੈਗਾ ਤਾਂ ਫਿਰ ਉਹਨਾਂ ਦੇ ਕਹਿਣ ਨਾਲ ਕੀ ਹੋਏਗਾ? ਤੁਸੀਂ ਵੀ ਜਾਣਦੇ ਹੋ, ਵਿਦਆਊਟ ਭੱਠਾ ਹੋਣ ਦੇ ਮੁਤਾਬਕ ਭੱਠੇ ਤੋਂ ਬਗੈਰ ਕੰਮ ਕਿਵੇਂ ਚੱਲੇਗਾ? ਭੱਠਾ ਤਾਂ ਉਹ ਹੈ ਹੀ ਹੈ ਬਾਈ ਨੇਮ ਉਹਨਾਂ ਦਾ, ਉਹ ਜੋ ਮਰਜ਼ੀ ਕਹਿ ਦੇਣ।
ਸਰ, ਇਤਰਾਜ਼ ਕੀ ਹੈਗਾ ਉਹਨੂੰ ਸਰ ਜਿਹੜਾ ਕਿ?
ਦੇਖੋ, ਸਾਡਾ ਅੱਜ ਦਾ ਵਿਸ਼ਾ ਮਿਸਟਰ ਵਾਲੀਆ ਐਂਡ ਕੰਪਨੀ ਨਹੀਂ, ਸਾਡਾ ਅੱਜ ਦਾ ਵਿਸ਼ਾ ਇਹ ਆ ਕਿ ਅਸੀਂ ਮਾਈਨਿੰਗ ਨੂੰ ਲੈ ਕੇ ਦੁਖੀ ਹੋਏ ਬੈਠੇ ਆ ਤੇ ਅਸੀਂ ਨਹੀਂ ਚਾਹੁੰਦੇ ਵੀ ਉਹ ਕਿਸੇ ਤਰੀਕੇ ਦੇ ਸਾਡੇ ਇਸ ਟ੍ਰੇਡ ਦੀ ਦੁਰਵਰਤੋਂ ਕਰਨ। ਸਾਡਾ ਮੁੱਦਾ ਇਹ ਆ ਕਿ ਅਸੀਂ ਮਾਈਨਿੰਗ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਸਰਕਾਰ ਕੋਲ ਹਾਂਜੀ।
ਕਿਸ ਤਰ੍ਹਾਂ ਦੂਰ? ਕਿਸ ਤਰ੍ਹਾਂ ਦੀ ਦੁਰਵਰਤੋਂ? ਤੁਸੀਂ ਹੁਣ ਬੋਲੇ ਦੁਰਵਰਤੋਂ।
ਦੁਰਵਰਤੋਂ ਮਤਲਬ ਇਹ ਹੈ ਨਾ ਜੀ, ਅਸੀਂ ਇੱਕ ਪ੍ਰੋਟੋਕਾਲ 'ਚ ਬੱਝੇ ਹੋਏ ਹਾਂ। ਅਸੀਂ ਅੱਜ ਇਕੱਠੇ ਯੂਨਾਨੀਮਸਲੀ ਇਕੱਠੇ ਹੋ ਕੇ ਇਸ ਗੱਲ ਦਾ ਹੱਲ ਕੱਢ ਰਹੇ ਹਾਂ। ਅਸੀਂ ਸੋਚ ਰਹੇ ਹਾਂ ਵੀ ਸਰਕਾਰ ਨਾਲ ਇਸ ਗੱਲ ਤੇ ਅਸੀਂ ਮਿਲਿਆ ਜਾਵੇ। ਉਹ ਕਿਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ, ਸਾਨੂੰ ਉਹਨਾਂ ਬਾਰੇ ਪਤਾ ਨਹੀਂ। ਜਿਸ ਤਰ੍ਹਾਂ ਉਹਨਾਂ ਨੇ ਇੱਕ ਲਾਤਾ ਕਿ ਭੱਠਾ ਨਹੀਂ ਹੈ, ਜ਼ਿਲ੍ਹੇ ਪੂਰੇ ਨੇ, ਤਾਂ ਮੈਂ ਸਮਝਦਾ ਵੀ ਹੋਰ 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਸਾਡਾ ਇਲੈਕਸ਼ਨ ਪ੍ਰੋਸੈਸ ਚੱਲਣਾ ਹੈ। ਜੇ ਉਹਨਾਂ ਕੋਲ ਇਸ ਤਰ੍ਹਾਂ ਦਾ ਕੋਈ ਹੈਗਾ, welcome, ਉਹ ਆਉਣ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਕੋ ਦੇਖੋ, ਇਸ ਤਰ੍ਹਾਂ ਹੈ, ਸਾਡੇ ਟ੍ਰੇਡ ਨੂੰ ਨਾ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਹੈ। ਸਭ ਤੋਂ ਮੈਂ ਮੁੱਦਾ ਅੱਜ ਦਾ ਹੈਗਾ ਹੈ ਮਾਈਨਿੰਗ ਦਾ ਮੁੱਦਾ। ਸਾਨੂੰ ਮਾਈਨਿੰਗ ਦੇ ਕਰਕੇ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ। ਅਸੀਂ ਇਹ ਸਮਝਦੇ ਹਾਂ ਕਿ ਟ੍ਰੇਡ ਦੇ ਵਿੱਚ ਬੌਂਡਡ ਐਕਟ ਜਿਹੜਾ ਸਾਡੇ ਤੇ ਇੰਪਲੀਮੈਂਟ ਹੁੰਦਾ ਹੈ, ਉਹਦੇ ਤੇ ਸਾਡੇ ਲੱਖਾਂ ਪੈਸੇ ਜਿਹੜੇ ਲੇਬਰ, ਉਹ ਬਾਹਰਲੀਆਂ ਲੇਬਰਾਂ ਮਾਰ ਜਾਂਦੇ ਆ, ਉਹਨਾਂ 'ਚ ਵੀ ਇਹ ਸਾਰਾ ਇਨਵੋਲਵ ਹੈਗੀ ਹੈ। ਤਾਂ
ਤੁਹਾਨੂੰ ਪ੍ਰੋਬਲਮ ਆ ਰਹੀ ਹੈ ਸਰ, ਉਹੀ ਉਹਨਾਂ ਨੇ ਪ੍ਰੋਬਲਮ ਉੱਤੇ ਡਿਸਕਸ ਕੀਤੀ ਐਮਐਲਏ ਸਾਹਿਬ ਨਾਲ, ਤੇ ਉੱਪਰ ਉਹਨਾਂ ਨੇ ਕਿਹਾ ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲਾਂਗੇ ਤੇ ਉਹਨਾਂ ਨੂੰ ਵੀ ਆਪਣੀ ਪ੍ਰੋਬਲਮ।
ਨਹੀਂ, ਦੇਖੋ, ਉਹਨਾਂ ਦਾ ਨਿੱਜੀ ਕੰਮ ਹੋ ਸਕਦਾ ਹੈ। ਜੇ ਕਿਸੇ ਸਾਡੇ ਵੀਰ ਨੂੰ ਜਾਂ ਭਰਾ ਨੂੰ ਕੋਈ ਇਤਰਾਜ਼ ਹੈ ਤੇ ਨਿੱਜੀ ਲੈਵਲ ਤੇ ਉਹ ਅਪਰੋਚ ਕਰਦਾ, ਤੇ ਨਾਟ ਸਾਡੇ ਨਾਲ ਕੋਈ ਉਹਦਾ ਨਹੀਂ ਹੈ। ਚੰਗੀ ਗੱਲ।
ਉਹਨਾਂ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ, ਇਹ ਦੱਸੋ ਬਸ।
ਦੇਖੋ, ਅਸੀਂ ਆਹ ਸਾਰਾ ਸਾਡਾ ਹਾਊਸ ਬੈਠਾ ਹੈ, ਅਸੀਂ ਇਹ ਬੜੀ
ਇਲੈਕਟਡ ਬੋਡੀ ਹੈ, ਇਹ ਕੋਈ ਥੋੜੀ ਹੈ।
ਕੋਈ ਹਾਂ, ਤੁਸੀਂ ਨਹੀਂ ਤੁਸੀਂ ਨਹੀਂ ਮੰਨਦੇ?
ਤੁਸੀਂ ਮੇਰੇ ਨਿੱਜੀ ਵਿਚਾਰ ਬਿਲਕੁਲ ਨਹੀਂ।
ਜੀ ਜੀ ਜੀ
ਉਹ ਤੁਸੀਂ ਇਕੱਲੇ ਇਕੱਲੇ ਬੰਦੇ ਦੇ ਵਿਚਾਰ ਲੈ ਸਕਦੇ ਹੋ।
ਠੀਕ ਹੈ।
ਇਸ ਗੱਲ ਤੇ ਤੁਸੀਂ
ਹਾਂਜੀ ਅਸ਼ਵਨੀ ਜੀ।
ਜਿਹੜੀ ਭੱਠਾ ਮਾਲਕ ਐਸੋਸੀਏਸ਼ਨ ਆ, ਇਹ ਇੱਕ ਬਹੁਤ ਵੱਡਾ ਇੱਕ ਮਤਲਬ ਲੈਵਲ ਦੀ ਐਸੋਸੀਏਸ਼ਨ ਆ। ਇਹ ਕੋਈ ਇੱਕ ਗਲੀ ਮੁਹੱਲੇ ਵਾਲੀ ਨਹੀਂ ਹੈਗੀ। ਇਹ ਤਹਿਸੀਲ ਤੋਂ ਪ੍ਰਧਾਨ ਚੁਣੇ ਜਾਂਦੇ ਆ, ਉਸ ਤੋਂ ਬਾਅਦ ਜ਼ਿਲ੍ਹੇ ਦੇ ਚੁਣੇ ਜਾਂਦੇ, ਪੰਜਾਬ ਦਾ ਚੁਣਿਆ ਜਾਂਦਾ, ਆਲ ਇੰਡੀਆ ਦੀ ਬੋਡੀ ਵੀ ਹੈਗੀ ਆ। ਸਾਡਾ ਆਲ ਇੰਡੀਆ ਦਫ਼ਤਰ ਦਿੱਲੀ ਆ, ਲੁਧਿਆਣੇ ਦਾ ਦਫ਼ਤਰ ਲੁਧਿਆਣੇ ਆ। ਲੇਕਿਨ ਜਿਹੜੀ ਤੁਸੀਂ ਬਾਰ-ਬਾਰ ਜਿਸ ਬੰਦਾ ਨਾਮ ਲੈ ਰਹੇ ਹੋ, ਉਸ ਨੇ ਕੁਝ ਸਾਲ ਪਹਿਲਾਂ ਐਸੋਸੀਏਸ਼ਨ ਨੇ ਇੱਕ ਪਲਾਟ ਵੇਚ ਦਿੱਤਾ ਸੀਗਾ। ਉਹ ਵਿਦ ਪ੍ਰੂਫ ਗੱਲ ਕਰ ਰਿਹਾ ਮੈਂ। ਉਹਦੇ ਵਿੱਚ ਐਪਲੀਕੇਸ਼ਨ ਦਿੱਤੀ ਸੀ, ਮੈਂ ਉਦੋਂ ਨਹੀਂ ਸੀਗਾ, ਉਦੋਂ ਸਾਡੇ ਸਾਥੀ ਵਿੱਚ ਬੈਠੇ ਢਿੱਲੋਂ ਸਾਹਿਬ ਹੋਰ ਇਹਨਾਂ ਨੇ, ਲੇਕਿਨ ਉਹ ਕਿਸੇ ਤਰੀਕੇ ਨਾਲ ਐਪਲੀਕੇਸ਼ਨ ਦਬਾਤੀ ਸੀ, ਦੁਬਾਰਾ ਫਿਰ ਐਪਲੀਕੇਸ਼ਨ ਦਿੱਤੀ ਹੋਈ ਆ ਉਹਦੇ ਬਾਰੇ। ਹੁਣ ਸਾਡਾ ਜਿਹੜਾ ਦਫ਼ਤਰ ਆ, ਉਹ ਇੰਨਾ ਮਹਿੰਗਾ ਹੋ ਗਿਆ, 4-5 ਕਰੋੜ ਦਾ ਹੋ ਗਿਆ ਦਫ਼ਤਰ। ਜਦ ਦਫ਼ਤਰ ਦੀ ਗੱਲ ਕਰਦੇ ਨਾ, ਹੁਣ ਕੁਲਵੰਤ ਸਿੱਧੂ ਜੀ, ਦੇਖੋ ਮੇਰੀ ਗੱਲ ਸੁਣੋ, ਉਹ ਇੱਕ ਸਨਮਾਨਯੋਗ ਐਮਐਲਏ ਆ।
ਜੀ ਜੀ
ਐਮਐਲਏ ਦਾ ਕੰਮ ਇਹ ਨਹੀਂ ਹੁੰਦਾ ਵੀ ਆਪਾਂ ਇੱਕ ਐਡੀ ਵੱਡੀ ਬੋਡੀ ਆ, ਆ 23 ਜ਼ਿਲ੍ਹੇ ਬੈਠੇ ਆ ਇੱਥੇ, 23 ਜ਼ਿਲ੍ਹੇ ਦੇ ਪ੍ਰਧਾਨ, ਜਨਰਲ ਸੈਕਟਰੀ ਸਾਰੇ ਆਏ ਹੋਏ, ਪੂਰੇ ਪੰਜਾਬ ਦੇ ਬੈਠੇ ਆ। ਤੁਸੀਂ ਇਕੱਲੇ ਇਕੱਲੇ ਨੂੰ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਇਹ ਹਰ 2 ਸਾਲ ਬਾਅਦ ਇਲੈਕਸ਼ਨ ਦਾ ਪ੍ਰੋਸੈਸ ਹੈ, ਜਿਹੜਾ ਕਿ ਅੱਜ ਕਮੇਟੀ ਬਣੀ ਹੈ, 13 ਮੈਂਬਰੀ ਕਮੇਟੀ ਬਣੀ ਹੈ ਇੱਕ ਪੰਜਾਬ ਦੀ, ਜਿਹੜੀ ਆਪਣੇ ਮਸਲਿਆਂ ਨੂੰ ਲੈ ਕੇ ਮੰਤਰੀ ਸਾਹਿਬਾਨ ਨੂੰ ਵੀ ਮਿਲੇਗੀ। ਇਹ ਸਾਡੇ ਜਨਰਲ ਸੈਕਟਰੀ ਪੰਜਾਬ ਆ, ਉਹ ਸਾਡੇ ਪ੍ਰਧਾਨ ਹੈਗੇ ਪੰਜਾਬ ਦੇ, ਚੇਅਰਮੈਨ ਬੈਠੇ ਮਨਜਿੰਦਰ ਜੀ, ਸਰਪ੍ਰਸਤ ਬੈਠੇ ਹੁਸ਼ਿਆਰਪੁਰ ਤੋਂ ਆ, ਫਤਿਹਗੜ੍ਹ ਸਾਹਿਬ ਤੋਂ ਆ, ਮੁਕਤਸਰ ਤੋਂ ਆ, ਤਰਨਤਾਰਨ ਤੋਂ ਬੈਠੇ ਆ, ਉਹ ਮੋਗੇ ਤੋਂ ਬੈਠੇ ਆ,
ਸਾਰੇ ਜ਼ਿਲ੍ਹਾ
ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਨੇ।
ਆ ਬਠਿੰਡੇ ਤੋਂ ਬੈਠੇ, ਸਾਰੇ ਬੈਠੇ ਇੱਥੇ।
25 ਸਾਲ ਪੁਰਾਣੇ ਪ੍ਰਧਾਨ।
ਸੋ ਸਾਰੇ ਪੁਰਾਣੇ।
ਸਾਰਿਆਂ ਨੂੰ
ਸੋ ਜਿਹੜੀ ਗੱਲ ਇਹ ਹੈਗੀ ਆ ਕਿ ਉਸ ਬੰਦੇ ਨੂੰ ਸਿਰਫ ਇੱਕ ਲਾਲਚ ਦੇ ਵਸ਼, ਵੀ ਮੈਨੂੰ ਨਹੀਂ ਸਮਝ ਆਈ ਕਿ ਕੁਲਵੰਤ ਸਿੱਧੂ ਇੱਕ ਸਿਆਣੇ ਬੰਦੇ ਸੀ, ਸਾਡੇ ਨਾਲ ਕਾਂਗਰਸ 'ਚ ਰਹੇ ਆ, ਉਹ ਵੀ ਉਹ ਕੀ ਸੋਚ ਕੇ ਉਹਦੇ ਗਲ 'ਚ ਹਾਰ ਪਾ ਦਿੰਦੇ ਆ।
ਉਹਨਾਂ ਦੀ ਮਨਸ਼ਾ ਕੀ ਹੈ, ਉਹ ਤਾਂ ਉਹੀ ਦੱਸ ਸਕਦੇ ਕੀ ਮਨਸ਼ਾ ਉਹਨਾਂ ਦੇ ਵਿੱਚ। ਲੇਕਿਨ ਗੱਲ ਇੱਕ ਕਲੀਅਰ ਹੈਗੀ ਆ ਕਿ ਇਹ ਇਲੈਕਟਡ ਬੋਡੀ ਆ। ਅੱਜ ਦੁਬਾਰਾ ਫੇਰ ਦੀ ਮੀਟਿੰਗ ਹੋਈ ਹੈ ਸਾਡੇ ਮਸਲਿਆਂ ਦੇ ਵਾਸਤੇ, ਜਿਹੜਾ ਕਿ ਮਾਈਨਿੰਗ ਸਾਡਾ ਰਾ ਮਟੀਰੀਅਲ ਆ।
ਸਰ, ਜਿਹੜੀ ਤੁਸੀਂ ਗੱਲ ਕੀਤੀ ਹੈ ਦਫ਼ਤਰ ਦੀ, ਕਰੋੜਾਂ ਦਫ਼ਤਰ ਹੈ, ਮਿਸਟਰ ਵਾਲੀਆ ਜਿਹੜੇ ਪ੍ਰਧਾਨ ਬਣੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸੋਈ ਇਹਨਾਂ ਦਾ ਕਬਜ਼ਾ ਰਿਹਾ ਉਸ ਦਫ਼ਤਰ ਤੇ, ਹੁਣ ਸਾਡੇ ਕੋਲ ਹੈ ਉਹ ਕਬਜ਼ਾ।
ਦੇਖੋ, ਉਹ ਕਬਜ਼ਾ ਕਿਸੇ ਕੋਲ ਨਹੀਂ ਹੋ ਸਕਦਾ। ਉਹ ਐਸੋਸੀਏਸ਼ਨ ਦੀ ਲੁਧਿਆਣਾ ਬ੍ਰਿਕ ਕਿਲਨ ਓਨਰ ਐਸੋਸੀਏਸ਼ਨ ਦੇ ਨਾਂ ਦੀ ਰਜਿਸਟਰੀ ਹੈ। ਇਹ ਐਕਨੋਲਜਮੈਂਟ ਹੈਗੀ ਜਦੋਂ ਮੈਂ ਪ੍ਰਧਾਨ ਬਣਿਆ ਸੀ ਉਹਦੀ। ਡਾਕੂਮੈਂਟ ਬੋਲਦੇ ਨਾ, ਉਹ ਇੱਕ ਏਦਾਂ ਹੀ ਬੰਦਾ ਬਣ ਜਾਵੇ, ਟਰੱਕ ਯੂਨੀਅਨ ਨਹੀਂ ਹੈਗੀ ਇਹ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਤਾ ਜੀ ਧੱਕੇ ਨਾਲ। ਕੁਲਵੰਤ ਸਿੱਧੂ ਜੀ ਨੇ ਉਹੀ ਰਵਾਇਤ ਚਲਾ ਕੇ ਸੋਚਿਆ ਵੀ ਸ਼ਾਇਦ ਇਹਨੂੰ ਪ੍ਰਧਾਨ ਬਣਾ ਦਈਏ, ਪਰ ਉਸ ਦੀ ਮੀਟਿੰਗ ਦੇ ਵਿੱਚ, ਹੁਣ ਤੁਸੀਂ ਪਰਸੋਂ ਮੀਟਿੰਗ ਸੀ, ਕੱਲ ਸੀਗੀ? ਕੱਲ ਹੀ ਸੀਗੀ, ਕੱਲ ਸੀਗੀ ਢਿੱਲੋਂ ਸਾਹਿਬ, ਕੱਲ ਪਰਸੋਂ ਸੀ। ਉਹ 14 ਦਾ ਬੰਦੇ ਸੀ ਭੱਠੇ ਵਾਲੇ, ਉਹਦੇ ਵਿੱਚ ਪੂਰੇ ਪੰਜਾਬ ਦਾ ਪ੍ਰਧਾਨ ਕਹਿੰਦਾ ਬਣ ਗਿਆ। 23 ਜ਼ਿਲ੍ਹਿਆਂ ਦੇ ਆ ਦੇਖੋ 100 ਬੰਦਾ ਇੱਥੇ ਬੈਠਾ ਇਸ ਵੇਲੇ, ਅਹੁਦੇਦਾਰ ਜਿਹੜੇ ਹੈਗੇ ਆ। ਤੇ ਇਸ ਕਰਕੇ ਉਹ ਇੱਕ ਉਹਨੂੰ ਬੰਦੇ ਨੂੰ ਇੱਕ ਆਦਤ ਹੈ ਇਦਾਂ ਦੀ, ਉਹ ਹੁਣ ਉਹਦੀ ਦਫ਼ਤਰ ਤੇ ਨਿਗਾਹ ਆਈ ਹੋਈ ਆ, ਲੇਕਿਨ ਇਹ ਦਫ਼ਤਰ ਨਹੀਂ ਵਿਕਣਾ ਹੈਗਾ।
ਕੁੱਲ ਮਿਲਾ ਕੇ ਤੁਸੀਂ ਨਹੀਂ ਮੰਨਦੇ ਜੀ ਉਹਨਾਂ ਨੂੰ? ਵੀ ਅਪਰੋਚ ਕਰੋਗੇ ਸਰ?
ਹਾਂ ਬਿਲਕੁਲ, ਅਸੀਂ ਅਪਰੋਚ ਕਰ ਰਹੇ ਸੀ, ਉਹਦੇ ਖਿਲਾਫ ਐਪਲੀਕੇਸ਼ਨ ਵੀ ਦਿੱਤੀ ਹੋਈ ਆ। ਅਸੀਂ ਦੇਖੋ ਮੰਤਰੀ ਨਾਲ ਮੀਟਿੰਗਾਂ ਤਿੰਨ ਹੋ ਚੁੱਕੀਆਂ ਸਾਰੀ ਬੋਡੀ ਦੀਆਂ, ਮਾਈਨਿੰਗ ਮਿਨਿਸਟਰ ਨਾਲ ਹੋ ਚੁੱਕੀਆਂ, ਸੀਐਮ ਸਾਹਿਬ ਨਾਲ ਮੀਟਿੰਗਾਂ ਹੋ ਚੁੱਕੀਆਂ।
ਸੀਐਮ ਸਾਹਿਬ ਨਾਲ
ਸਾਡੀ ਆਫੀਸ਼ੀਅਲ ਮੀਟਿੰਗ ਰੱਖ ਹੋਣੀ ਹੈ ਕੁਝ ਦਿਨਾਂ ਦੇ ਵਿੱਚ। ਉਹ ਪਟਿਆਲੇ ਦੇ ਪ੍ਰਧਾਨ ਬੈਠੇ, ਉਹਨਾਂ ਦੀ ਮੀਟਿੰਗ ਹੋ ਚੁੱਕੀ ਸਾਰੇ ਨਾਲ, ਮਤਲਬ ਪੂਰੇ ਜ਼ਿਲ੍ਹੇ ਹੈਗੇ ਜਿਹੜੇ। ਇਸ ਕਰਕੇ ਉਹਨੂੰ ਨਹੀਂ ਗਿਣਤੀ ਜਿਹੜੀ ਅਸੀਂ ਉਹਨੂੰ ਰੱਖਦੇ, ਕੋਈ ਉਹਨੂੰ ਤਾਂ ਕੱਢਿਆ ਹੋਇਆ ਪਹਿਲਾਂ ਹੀ ਇਹਨਾਂ ਨੇ ਕਿ ਉਹ ਪਹਿਲਾਂ ਦਫ਼ਤਰ ਦਾ ਹਿਸਾਬ ਨਹੀਂ ਦਿੱਤਾ ਉਹਨੇ। ਦੇਖੋ,
ਮੋਟੀ ਮੋਟੀ ਗੱਲ ਹੈ, ਤੁਸੀਂ ਉਹਨਾਂ ਨੂੰ ਪ੍ਰਧਾਨ ਮੰਨਦੇ ਹੋ?
ਅਸੀਂ ਨਹੀਂ ਮੰਨਦੇ ਜੀ ਉਹਨੂੰ। ਉਹ ਪ੍ਰਧਾਨ ਇਲੈਕਟਡ ਬੋਡੀ, ਅਸੀਂ ਉਹਨੂੰ ਪ੍ਰਧਾਨ ਕਿਉਂ ਬਣਾਇਆ? ਅੱਜ ਦੀ ਮੀਟਿੰਗ ਸਾਡੀ ਹੈਗੀ ਆ ਸਾਡੀਆਂ ਸਮੱਸਿਆਵਾਂ ਵਾ ਸਰਕਾਰ ਦੇ ਪ੍ਰਤੀ। ਅਸੀਂ ਜੋ ਸਰਕਾਰ ਨੂੰ, ਸਾਨੂੰ ਕੇਂਦਰ ਨੇ ਸਾਡੇ ਤੇ ਈਸੀ ਲਗਾਈ ਹੋਈ ਸੀਗੀ ਸਾਡੇ, ਇਸ ਕਰਕੇ ਉਹ ਸਾਡੇ ਜਨਰਲ ਸੈਕਟਰੀ ਤੁਹਾਨੂੰ ਉਹਦੇ ਬਾਰੇ ਸਾਰਾ ਕੁਝ ਬੈਟਰ ਦੱਸ ਦੇਣਗੇ।
ਕਬਜ਼ਾ ਕਿਹਦਾ ਰਹੇਗਾ? ਇਹਨਾਂ ਦਾ ਰਹੇਗਾ ਕਿ ਵਾਲੀਆ ਦਾ?
ਦਫ਼ਤਰ ਦੇ ਉੱਤੇ ਕਬਜ਼ਾ ਇਹਦਾ ਰਹੂਗਾ, ਜਿਹੜੀ ਬੋਡੀ ਆ।
ਠੀਕ ਹੈ।
ਜਿਹਦੇ ਨਾਂ ਤੇ ਰਜਿਸਟਰੀ ਉਹਦਾ ਰਹੂਗਾ ਨਾ। ਜੇ ਤੁਹਾਡੇ ਨਾਂ ਤੇ ਰਜਿਸਟਰੀ ਤੇ ਤੁਹਾਡਾ ਰਹੇਗਾ, ਜੇ ਮੇਰੇ ਨਾਂ ਤੇ ਮੇਰਾ ਰਹੇਗਾ। ਰਜਿਸਟਰਡ ਬੋਡੀ ਆ, ਕੋਈ ਉੱਦਾਂ ਨਹੀਂ ਹੈਗੀ ਇਹ, ਇਲੈਕਟਡ ਬੋਡੀ ਹੈ ਸਾਰੀ, ਇਹ ਆਪਣੇ ਆਪ ਨਹੀਂ ਕੋਈ ਹੈਗੀ। ਮੈਂ ਪਹਿਲਾਂ ਹੀ ਕਿਹਾ ਵੀ ਟਰੱਕ ਯੂਨੀਅਨ ਨਹੀਂ ਹੈਗੀ ਇਹ, ਬੜੀ ਟ੍ਰੇਡ ਵਧੀਆ ਤਰੀਕੇ ਨਾਲ ਚੱਲਦਾ ਹੈਗਾ ਐਸੋਸੀਏਸ਼ਨ। ਸੋ ਤੁਸੀਂ ਜਿਹੜੀਆਂ ਸਮੱਸਿਆ ਹੈਗੀਆਂ, ਮੋਹੀ ਸਾਹਿਬ, ਲਖਵੀਰ ਸਿੰਘ ਜੀ ਸਾਡੇ ਤੁਹਾਨੂੰ ਦੱਸ ਦਿੰਦੇ, ਜਿਹੜੀਆਂ ਅਸੀਂ ਉਹ ਸਰਕਾਰ ਨੂੰ ਮਿਲਣ ਵਾਸਤੇ ਮਾਈਨਿੰਗ ਮਿਨਿਸਟਰ ਨਾਲ ਸਾਡੀ ਮੀਟਿੰਗ ਤੈਅ ਹੋਈ ਹੋਈ ਹੈ, ਚੀਫ ਮਿਨਿਸਟਰ ਸਾਹਿਬ ਨਾਲ ਹੋਈ ਹੈ।